ਜਿਹਨੇ ਵੀਰੇ ਪਾਰਟ ਦੋ ਦੇਖਣਾ ਉਹ ਦੇਖ ਸਕਦਾ। ਇਹ 'ਚ ਆਪਾਂ ਸਿੱਖਿਆ ਦਿੰਨੇ ਇੱਕ ਹੋਰ। ਕਹਿੰਦਾ ਜੇ ਆਪਾਂ ਕਿਰਤ ਕਰੀ ਹੋਈ ਆ ਤਾਂ ਆਪਾਂ ਨੂੰ ਗਾਹਲੇ ਜਨਮ 'ਚ ਵੀ ਮਿਲੂਗੀ। ਇੱਕ ਬੰਦਾ ਭਗਵਾਨ ਲਵੇ ਡੇਲੀ ਜਾਂਦਾ ਸੀ, ਉਹਦੇ ਪੁੰਨ ਕਰੇ ਹੋਏ ਸੀ ਬਹੁਤ ਵਧੀਆ, ਉਹਦਾ ਪਰਿਵਾਰ ਬਹੁਤ ਵਧੀਆ ਚੱਲਦਾ ਸੀ। ਅੱਗੇ ਵਿੱਚ ਘਰਾਂ ਦੇ ਬਹੁਤ ਗਰੀਬੀ ਵੀ ਹੁੰਦੀ ਸੀ, ਭਰ ਪੇਟ ਨਹੀਂ ਰੋਟੀ ਮਿਲਦੀ ਸੀਗੀ। ਇੱਕ ਜ਼ਿਮੀਂਦਾਰ ਦੀ ਘਰ ਵਾਲੀ ਕਹਿੰਦੀ ਇਹ ਜੱਟ ਡੇਲੀ ਦਿਹਾੜੀ ਲਾਉਣ ਜਾਂਦਾ, ਵੀ ਤੂੰ ਵੀ ਚਲਿਆ ਜਾਇਆ ਕਰ, ਸ਼ਾਇਦ ਆਪਾਂ ਇੱਕ ਦਿਨ ਰੋਟੀ ਭਰ ਪੇਟ ਖਾ ਲਾਂਗੇ, ਵੀ ਤੂੰ ਐ ਨਾ ਕਰ। ਤੇ ਭਾਈ ਜਦੋਂ ਘਰ ਵਾਲੀ ਦੇ ਕਹਿਣ ਦੇ ਬਾਵਜੂਦ ਉਹ ਚੱਲ ਪਿਆ, ਉਹ ਜੱਟ ਦੇ ਨਾਲ ਨਾਲ ਤੁਰਿਆ ਗਿਆ। ਜੱਟ ਨੇ ਥੋੜਾ ਸਮਾਂ ਤਾਂ ਪੁੱਛਿਆ ਨੀ, ਜਦੋਂ ਥੋੜਾ ਜਿਹਾ ਗਾਹਾਂ ਵਗ ਗਿਆ, ਜੱਟ ਕਹਿੰਦਾ ਹਾਂ ਬਈ ਕੀ ਗੱਲ, ਤੂੰ ਮੇਰੇ ਨਾਲ ਆਉਣਾ? ਕਹਿੰਦਾ ਮੈਂ ਤਾਂ ਭਗਵਾਨ ਦੀ ਕਚਹਿਰੀ 'ਚ ਬੈਠਣ ਜਾਂਦਾ, ਵੀ ਤੈਥੋਂ ਤਾਂ ਉੱਥੇ ਜਾਇਆ ਨਹੀਂ ਜਾਣਾ, ਮੈਂ ਦਿਹਾੜੀ ਦੂੜੀ ਕੋਈ ਲਾਉਣ ਨਹੀਂ ਜਾਂਦਾ। ਤੇ ਉਹ ਕਹਿੰਦਾ ਚੱਲ ਤੂੰ ਮੈਨੂੰ ਉੱਥੇ ਹੀ ਲੈ ਚੱਲ। ਉਹ ਕਹਿੰਦਾ ਤੈਨੂੰ ਅੰਦਰ ਨਹੀਂ ਵੜਨ ਦੇਣਾ। ਚਲੋ ਕਹਿੰਦਾ ਕੋਈ ਗੱਲ ਨਹੀਂ, ਜਿੱਥੇ ਮੈਨੂੰ ਰੋਕਣਗੇ ਮੈਂ ਉੱਥੇ ਹੀ ਰੁਕ ਜੂੰ। ਤੇ ਉਹ ਚਲਿਆ ਗਿਆ ਉਹਦੇ ਨਾਲ। ਜਾਣ ਤੋਂ ਬਾਅਦ ਜਦੋਂ ਉਹਨਾਂ ਦੀ ਭਗਵਾਨ ਦੀ ਸਭਾ ਆ ਗਈ, ਉਹਨੂੰ ਉਹਨੂੰ ਪਹਿਰੇਦਾਰਾਂ ਨੇ ਰੋਕ ਲਿਆ ਬਈ ਤੈਨੂੰ ਅੰਦਰ ਨਹੀਂ ਜਾਣਾ, ਵੀ ਇਹੀ ਬੰਦਾ ਜਾਊ। ਕਹਿੰਦਾ ਉਹ ਰੁਕ ਗਿਆ। ਕਹਿੰਦਾ ਬਾਈ ਪਰ ਮੇਰਾ ਇੱਕ ਕੰਮ ਕਰਕੇ ਆਈ, ਮੈਂ ਗਰੀਬ ਆਂਗਾ, ਗਰੀਬ ਹੋਣ ਦੇ ਬਾਵਜੂਦ ਵੀ ਸਾਡੇ ਘਰੇ ਕਦੋਂ ਰੋਟੀ ਰੱਜਵੀਂ ਮਿਲੂਗੀ ਸਾਨੂੰ, ਵੀ ਉਹਦੇ ਬਾਰੇ ਪੁੱਛ ਕੇ ਆਈ। ਚਲੋ ਭਾਈ ਉਹ ਗਿਆ, ਸਭਾ ਸਭਾ ਲੱਗੀ ਹੋਈ, ਸਭਾ ਮੁੱਕ ਗਈ। ਸਭਾ ਮੁੱਕੀ ਤੋਂ ਬਾਅਦ ਉਹ ਖੜਾ, ਭਗਵਾਨ ਕਹਿੰਦਾ ਹਾਂ ਵੀ ਤੂੰ ਨਹੀਂ ਜਾਂਦਾ। ਉਹ ਕਹਿੰਦਾ ਜੀ ਮੇਰਾ ਇੱਕ ਸਵਾਲ ਆ। ਕਹਿੰਦਾ ਦੱਸ। ਕਹਿੰਦਾ ਮੇਰੇ ਨਾਲ ਇੱਕ ਗਰੀਬ ਕਿਸਾਨ ਆਇਆ, ਵੀ ਉਹਦੇ ਘਰੇ ਜਵਾਕ ਜੱਲੇ ਨੇ, ਰੋਟੀ ਉਹਨੂੰ ਕਦੋਂ ਰੱਜਵੀਂ ਮਿਲੂਗੀ, ਵੀ ਇਹਦਾ ਹੱਲ ਦੱਸ। ਉਹ ਕਹਿੰਦਾ ਉਹਦੇ ਕਰਮਾਂ 'ਚ ਦਾਣੇ ਥੋੜੇ ਨੇ। ਕਹਿੰਦਾ ਕਿੰਨੇ ਕੁ ਥੋੜੇ? ਕਹਿੰਦਾ ਵੀਹ ਕੁ ਕਿੱਲੋ ਦਾਣੇ ਨੇ, ਵੀ ਉਹ ਮੈਂ ਥੋੜੇ ਥੋੜੇ ਦੇਈ ਜਾਂਦਾ, ਇਹਨਾਂ ਦਾ ਗੁਜ਼ਾਰਾ ਹੋਈ ਜਾਂਦਾ। ਚਲੋ ਮੁੜਿਆ ਆ ਭਾਈ, ਉਹ ਜੱਟ ਨੂੰ ਆ ਕੇ ਕਹਿੰਦਾ ਵੀ ਤੇਰੇ ਕਰਮਾਂ 'ਚ ਤਾਂ ਵੀਹ ਕਿੱਲੋ ਦਾਣੇ ਨੇ, ਵੀ ਜਿੰਨੇ ਕੁ ਤੈਨੂੰ ਭਾ ਰੱਜਵੇਂ ਤਾਂ ਮਿਲ ਨਹੀਂ ਸਕਦੇ ਭਰ ਪੇਟ। ਮੈਂ ਠੀਕ ਆ। ਉਹ ਭਾਈ ਆ ਗਿਆ। ਆ ਕੇ ਉਹਨੇ ਆਪਦੀ ਘਰ ਵਾਲੀ ਨੂੰ ਦੱਸਿਆ ਵੀ ਆਪਣੇ ਤਾਂ ਕਰਮਾਂ 'ਚ ਦਾਣੇ ਥੋੜੇ ਨੇ, ਤਾਂ ਕਰਕੇ ਘੱਟ ਹੈ। ਤੇ ਉਹਨੇ ਘਰ ਵਾਲੀ ਨੂੰ ਦੱਸਿਆ, ਘਰ ਵਾਲੀ ਕਹਿੰਦੀ ਚੰਗਾ ਤੂੰ ਐਂ ਕਰ, ਕਹਿੰਦੀ ਆਪਾਂ ਇੱਕ ਦਿਨ ਰੋਟੀ ਦਾ ਰੱਜਵੀਂ ਖਾ ਕੇ ਦੇਖ ਲਈਏ। ਉਹ ਤੋਂ ਰੱਬ ਤੋਂ ਦਸ ਕਿੱਲੋ ਦਾਣੇ ਲੈ। ਰੱਬ ਤੋਂ ਜਦੋਂ ਦਸ ਕਿੱਲੋ ਦਾਣੇ ਲੈਣ ਗਿਆ ਉਹ, ਭਗਵਾਨ ਕਹਿੰਦਾ ਚੱਲ ਲੈ ਜਾ ਭਾਈ ਤੂੰ, ਤੇਰੀ ਇੱਛਾ ਕੀ, ਤੂੰ ਤੰਗ ਹੋਏਗਾ ਬਾਅਦ ਚੋਂ। ਭਾਈ ਉਹ ਦਸ ਕਿੱਲੋ ਨੂੰ ਉਹਦੇ ਨਾਲ ਜ਼ਿਮੀਂਦਾਰ ਨਾਲ ਗਿਆ, ਦਸ ਕਿੱਲੋ ਦਾਣੇ ਲੈ ਆਇਆ, ਉਹਨੇ ਦਬਾ ਲਿਆਂਦੇ। ਲਿਆ ਕੇ ਉਹਨੇ ਦਾਣੇ ਉਹਦੀ ਘਰ ਵਾਲੀ ਨੇ ਪੰਜ ਕੁ ਕਿੱਲੋ ਪਿਹਾ ਲਏ, ਦਸ ਕਿੱਲੋ ਚੋਂ ਪੰਜ ਕੁ ਕਿੱਲੋ ਹੱਟੀ ਤੋਂ ਲਿਆ ਕੇ ਸਮਾਨ, ਹਲਦੀ, ਮਿਰਚ, ਮਸਾਲਾ, ਆਪਦਾ ਦਾਲ ਪਾਣੀ, ਰੋਟੀ ਰੱਜਵਾਂ ਖਾਧਾ ਉਹਨਾਂ ਨੇ। ਜਵਾਕਾਂ ਨੇ ਅਸੀਸਾਂ ਦਿੱਤੀਆਂ, ਪੂਰਾ ਵਧੀਆ ਹੋਇਆ। ਤੇ ਚਲੋ ਟਾਈਮ ਨਹੀਂ ਗਿਆ। ਫਿਰ ਥੋੜ੍ਹੇ ਜਿਹੇ ਚਿਰ ਬਾਅਦ ਕਹਿੰਦੀ ਫੇਰ ਤੂੰ ਦਸ ਕਿੱਲੋ ਲੈ ਆ, ਕਹਿੰਦੀ ਆਪਾਂ ਹੁਣ ਨਹੀਂ ਗੁਜ਼ਾਰਾ ਹੋ, ਦੇਖੀ ਜਾਊ, ਜਿਹੇ ਜੀ ਭਗਵਾਨ ਦੀ ਲੀਲਾ ਹੋਊਗੀ, ਤੂੰ ਇਹ ਵੀ ਲੈ ਆ। ਭਾਈ ਜੱਟ ਉਹ ਬੰਦੇ ਨਾਲ ਹੀ ਫੇਰ ਗਿਆ, ਉਹ ਜਾ ਕੇ ਉਹ ਬੰਦੇ ਨੇ ਦਸ ਕਿੱਲੋ ਦਾਣੇ ਉਹਦੇ ਰਹਿੰਦੇ ਵੀ ਮੰਗ ਲਏ, ਰਹਿੰਦੇ ਦਾਣੇ ਮੰਗ ਲਏ। ਭਗਵਾਨ ਨੇ ਕਿਹਾ ਵੀ ਤੇਰਾ ਭੁੱਖਾ ਮਰੇਗਾ ਤੂੰ, ਵੀ ਤੂੰ ਜਵਾਕਾਂ ਨੂੰ ਵੀ ਮਾਰੇਗਾ, ਤੇਰੀ ਗੱਲ ਗਲਤ ਆ। ਕਹਿੰਦਾ ਕੋਈ ਗੱਲ ਨਹੀਂ ਜੀ, ਜਿਵੇਂ ਹੋਊਗੀ ਤੁਹਾਡੀ ਇੱਛਾ ਉਵੇਂ ਜਿਵੇਂ ਆ। ਭਾਈ ਭਗਵਾਨ ਤੇ ਜ਼ੋਰ ਪਾਉਣ ਤੋਂ ਬਾਅਦ ਉਹਨੇ ਦਸ ਕਿੱਲੋ ਦਾਣੇ ਦੇਤੇ। ਦੇਣ ਤੋਂ ਬਾਅਦ ਉਹ ਘਰੇ ਲਿਆਇਆ, ਘਰੇ ਲਿਆ ਕੇ ਦਸ ਪੰਜ ਕਿੱਲੋ, ਦਸ ਚੋਂ ਪੰਜ ਕਿੱਲੋ ਤਾਂ ਘਰ ਵਾਲੀ ਚੱਕੀ ਤੇ ਪੀਹ ਲਿਆਈ। ਜਦੋਂ ਆਪਾਂ ਆਟਾ ਚੱਕੀ ਤੇ ਪੀਹਨੇ ਹੁੰਦੇ, ਕੁਛ ਤਾਂ ਆਟਾ ਥੱਲੇ ਖਿੰਡ ਜਾਂਦਾ ਬਾਈ, ਕੁਛ ਦਾਣੇ। ਉੱਥੋਂ ਤੁਸੀਂ ਐਂ ਲਾ ਲਓ ਵੀ ਸਾਰੇ ਜੀਵ ਜੰਤੂ ਚੁੱਕ ਕੇ ਦਾਣਾ ਲੈ ਕੇ ਜਾਂਦੇ ਆ। ਉਹਦਾ ਕਚਹਿਰੀ 'ਚ ਜਾ ਕੇ ਲੱਗ ਗਿਆ। ਜਿਹੜੇ ਪੰਜ ਕਿੱਲੋ ਸੀਗੇ, ਅੱਗੇ ਵਾਹਣ ਬੰਜਰ ਪਏ ਹੁੰਦੇ, ਮੀਂਹ ਪਿਆ ਹੋਇਆ, ਕਹਿੰਦਾ ਜੱਟ ਵੀ ਕਾਮਲੇ ਦਾਣੇ ਸਿੱਟਦੇ, ਆਪਾਂ ਵੀ ਸਿੱਟ ਲਈ ਆਪਣੇ ਲਵੇ ਵੀ ਹੁਣ ਬੀ ਆ ਗਿਆ। ਉਹ ਭਾਈ ਦਾਣੇ ਸਿੱਟਿਆ ਪੰਜ ਕਿੱਲੋ, ਜਿਵੇਂ ਉਹ ਤੋਂ ਲੋਟ ਆਇਆ ਮਾੜਾ ਮੋਟਾ, ਜਿਵੇਂ ਟੇਢਾ ਵਿੰਗਾ ਹੱਥ ਮਾਰ ਕੇ ਕਹੀ ਨਾ ਸਿੱਟਿਆ ਅੱਧੇ ਕਿੱਲੇ 'ਚ। ਸਿੱਟ ਕੇ ਆਉਣ ਤੋਂ ਬਾਅਦ ਜਿਹੜਾ ਜੱਟ ਸੀਗਾ, ਵੱਢਣ ਦਾ ਟਾਈਮ ਆ ਗਿਆ। ਜਦੋਂ ਵੱਢੇ ਦਾਣੇ ਵਧੀਆ ਹੋਏ। ਜਦੋਂ ਆਪਾਂ ਕੋਈ ਫਸਲ ਬੀਜਦੇ ਆ ਬਾਈ, ਪਹਿਲਾਂ ਤਾਂ ਬੀਜਣ ਵੇਲੇ ਜੀਵ ਜੰਤੂ ਚੁਗਦੇ ਆ, ਚਿੜੀ ਜਨੌਰ ਸਭ ਦਾ ਹਿੱਸਾ ਪੈਂਦਾ। ਜਦੋਂ ਵੱਢਣ ਵੇਲੇ ਆਪਾਂ ਸਾਰੇ ਦਾਣੇ ਇਕੱਠੇ ਨਹੀਂ ਕਰ ਸਕਦੇ, ਉਦੋਂ ਚਿੜੀ ਜਨੌਰ ਸਭ ਦਾ ਹਿੱਸਾ ਪੈਂਦਾ। ਉਹਦੇ ਦਾਣੇ ਵੱਢ ਲਏ, ਬੱਲੀ ਬੱਲੀ ਕਰਕੇ ਇਕੱਠੀ ਕਰ ਲਈ, ਕਰਕੇ ਘਰੇ ਆ ਕੇ ਝਾੜ ਲਈ। ਉਹ ਹੋ ਗਏ ਕੁਆਂਟਲ ਕੁ ਸਾਰੇ। ਕੁਆਂਟਲ ਕੁ ਸਾਰਿਆਂ 'ਚ ਉਹਨਾਂ ਨੇ ਹੌਲੀ ਹੌਲੀ ਕੁਛ ਉਹ ਦਿਹਾੜੀ ਲਾਉਣ ਲੱਗ ਗਿਆ, ਕੁਛ ਉਹ ਹੋਣ ਲੱਗ ਗਿਆ। ਪੰਜਾਹ ਕੁ ਕਿੱਲੋ ਖਾ ਲਏ, ਪੰਜਾਹ ਕੁ ਕਿੱਲੋ ਰਹਿ ਗਏ। ਜਦੋਂ ਬਾਕੀ ਦਾਣੇ ਰਹਿ ਗਏ, ਉਹ ਚੋਂ ਕਹਿੰਦਾ ਮੈਂ ਐਤਕੀ ਵੀਹ ਕਿੱਲੋ ਦਾ ਸਿੱਟਾ ਦੇ ਦਿੰਦਾ ਵੀ ਬਾਕੀ ਨਾ ਚੱਲ ਆਪਣਾ ਛੇ ਕੁ ਮਹੀਨੇ ਨਿੰਗ ਜਾਣਗੇ। ਉਹੀ ਉਹਨੇ ਜੱਟ ਨੇ ਫੇਰ ਕਰਿਆ। ਜਦੋਂ ਘਰ ਵਾਲੀ ਉਹਦੀ ਪਿਹਾਉਂਦੀ ਪੀਂਹਦੀ ਸੀਗੀ ਕੁਛ, ਤਾਂ ਉਦੋਂ ਲੱਗੀ ਜਾਂਦੇ ਸੀਗੇ ਦਾਣੇ, ਪੁੰਨ ਖਾਤੇ ਚਿੜੀ ਜਨੌਰ ਸਭ ਚੁਗੀ ਜਾਂਦੇ। ਜਦੋਂ ਖੇਤ ਸੀ ਉੱਥੇ ਜਾਨਵਰ, ਹਰੇਕ ਚੀਜ਼ ਦੇ ਮਨ ਦੇ ਵਿੱਚ, ਜੀ ਦੇ ਵਿੱਚ ਪੇਟ ਦੇ ਦਾਣਾ ਪੈ ਰਿਹਾ ਸੀ, ਭੁੱਖ ਮਰ ਰਹੀ ਸੀ। ਐਦੂ ਬਾਅਦ ਜਿਹੜੀ ਜੱਟ ਨੇ ਵੀਹ ਕਿੱਲੋ ਕਣਕ ਲਿਜਾ ਕੇ ਖੇਤ 'ਚ ਸਿੱਟੀ, ਉਹ ਬਹੁਤ ਸੋਹਣੀ ਹੋਈ, ਕਿਉਂ ਉਹਦਾ ਲੇਖਾ ਜੋਖਾ ਵੱਧ ਗਿਆ। ਤੇ ਉਹ ਟਾਈਮ ਆ ਗਿਆ ਵੱਢਣ ਦਾ। ਘਰ ਵਾਲੀ ਕਹਿੰਦੀ ਐਤਕੀ ਤਾਂ ਮੈਂ ਵੀ ਚੱਲੂ, ਚੱਲ ਐਤਕੀ ਚੰਗੀ ਹੋਊਗੀ, ਚੱਲ ਆਪਾਂ ਨੂੰ ਉਮੀਦ ਹੁੰਦੀ ਆ। ਜਦੋਂ ਦੋਆਂ ਜੀਆਂ ਨੇ ਦੇਖਿਆ ਤਾਂ ਉਹਨਾਂ ਦੇ ਫਸਲ ਬਹੁਤ ਸੋਹਣੀ ਹੋਈ, ਬੇਇਤਹਾਸਾ। ਤਾਂ ਉਹਨਾਂ ਨੇ ਉਹ ਵੀ ਇਕੱਠੀ ਕਰਕੇ ਘਰੇ ਲਿਆਂਦੀ, ਲੰਗਰ ਲਾਇਆ। ਉਹਦੇ ਲੰਗਰ ਦੇ ਵਿੱਚ ਕੁੱਤਾ ਬਿੱਲੀ ਸਭ ਚੀਜ਼ਾਂ ਲੈ ਕੇ ਗਏ ਬਈ।
ਲੈ ਕੇ ਗਏ ਆਪਦਾ ਹਿੱਸਾ। ਤੇ ਉਹ ਜਿਹੜਾ ਬੰਦਾ ਸੀਗਾ ਲੰਘਿਆ ਜਾਂਦਾ ਸੀ, ਉਹ ਲੰਘਿਆ ਜਾਂਦੇ ਨੇ ਦੇਖਿਆ ਵੀ ਇਹ ਜੱਟ ਦੀ ਜ਼ਿੰਦਗੀ ਸਮਾਰ ਗਈ, ਵਧੀਆ ਕੱਪੜੇ ਲੀੜੇ, ਵਧੀਆ ਜਵਾਕਾਂ ਦੀ ਸੂਰਤ, ਵੀਰੇ ਹੱਡੀਆਂ ਦਿਖਣੋਂ ਹਟ ਗਈਆਂ ਜਦੋਂ। ਤੇ ਕਹਿੰਦਾ ਆਪਾਂ ਭਗਵਾਨ ਤੋਂ ਪੁੱਛੀਏ। ਭਗਵਾਨ ਨੇ ਜਾ ਕੇ ਦੱਸੀ ਉਹਨੇ ਗੱਲ ਭਗਵਾਨ ਨੂੰ। ਭਗਵਾਨ ਕਹਿੰਦਾ ਕੋਈ ਗੱਲ ਨਹੀਂ, ਆਪਾਂ ਉਹਦਾ ਲੇਖਾ ਜੋਖਾ ਦੇਖ ਲਿਆ। ਜਦੋਂ ਉਹਨੇ ਲੇਖਾ ਜੋਖਾ ਦੇਖਿਆ, ਕਹਿੰਦਾ ਕਹਿੰਦਾ ਭਗਵਾਨ ਕਹਿੰਦਾ ਜਿਹੜੀ ਉਹ ਦਸ ਕਿੱਲੋ ਕਣਕ ਲੈ ਕੇ ਗਿਆ ਸੀ ਨਾ ਐਂਡ 'ਚੋਂ, ਉਹਨੇ ਪੰਜ ਕਿੱਲੋ ਲਈ ਉਹ 'ਚੋਂ ਬੀਜ, ਉਹ ਬੀਜਣ ਨਾਲ ਉਹਦਾ ਸਾਰੇ ਸੰਸਾਰ 'ਚ ਹਿੱਸਾ ਪੈ ਗਿਆ। ਅੱਜ ਦੇ ਟਾਈਮ ਆਪਾਂ ਕੋਈ ਲੰਗਰ ਲਾਈਏ ਨਾ, ਲੰਗਰ ਲਾਉਣ ਵੇਲੇ ਹਰੇਕ ਬੰਦਾ ਸਿਆਣਾ ਬੰਦਾ ਲੈ ਕੇ ਜਾਊ, ਕਹਿੰਦਾ ਜੇ ਇਹਨੂੰ ਪੁੰਨ ਲੱਗੂ ਤਾਂ ਆਪਾਂ ਨੂੰ ਵੀ ਲੱਗੂਗਾ। ਵੀ ਹੁਣ ਚੌਲਾਂ ਦਾ ਲੰਗਰ ਲਾਉਂਦੇ ਹੈਗੇ, ਕੋਈ ਘਰ ਨਹੀਂ ਰਹਿੰਦਾ ਵੀਰੇ, ਸਾਂਝੀ ਥਾਂ ਤੋਂ ਤਾਂ ਹਰੇਕ ਲੈ ਕੇ ਜਾਊ, ਨੀਵੀਂ ਪਾ ਕੇ ਲੈ ਕੇ ਜਾਊ, ਘਮੰਡ ਨਾਲ ਨਹੀਂ ਲੈ ਕੇ ਜਾਂਦਾ ਕੋਈ ਵੀ, ਵੀ ਭਗਵਾਨ ਸਭ ਨੂੰ ਦੇਵੇ। ਤੇ ਉਹਨੇ ਇਹ ਗੱਲ ਦੱਸੀ ਵੀ ਉਹਦਾ ਹੁਣ ਅੰਨ ਪਾਣੀ ਨਹੀਂ ਮੁੱਕਦਾ, ਹੁਣ ਉਹ ਰਾਜਾ ਬਣ ਗਿਆ। ਇਹ ਗੱਲਾਂ ਨੇ ਬਈ, ਜੇ ਜੱਟ ਖੇਤੀ ਕਰਦਾ, ਉਹ ਖੇਤ ਰੋਟੀ ਵੀ ਲਿਆਊ, ਕੁੱਤੇ ਨੂੰ ਵੀ ਪਾਊ, ਚਾਹ ਵੀ ਲਿਆਊ, ਕੀੜੀਆਂ ਖਾਣਗੀਆਂ, ਪਾਣੀ ਵੀ ਇਹੋ ਜਿਹੇ ਜਾਨਵਰ ਨੇ ਜਿਨ੍ਹਾਂ ਨੇ ਉੱਡਦਿਆਂ ਨੇ ਪੀਣਾ। ਇਹ ਚੀਜ਼ਾਂ ਨੇ, ਜੇ ਤੁਸੀਂ ਕਿਰਤ ਕਰੋਗੇ ਤਾਂ ਤੁਹਾਡਾ ਜੀਵਨ ਚੰਗੇ ਰਾਹੇ ਜਾਂਦਾ। ਕੱਲ੍ਹ ਨੂੰ ਤੁਹਾਨੂੰ ਸ਼ਾਇਦ ਦੁਬਾਰੇ ਇਹ ਜਨਮ ਮਿਲ ਜੇ, ਪਰ ਇਹ 'ਚ ਆਨੰਦ ਬਹੁਤ ਆਉਂਦਾ ਬਾਈ। ਜਦੋਂ ਆਪਾਂ ਟਰੈਕਟਰ ਤੇ ਬਹਿ ਜਾਂਦੇ ਆ ਨਾ, ਜਹਾਜ਼ ਹੀ ਲੱਗਦਾ ਹੁੰਦਾ। ਇਹ ਜਿਨ੍ਹਾਂ ਨੇ ਚਲਾਏ ਆ, ਜਿਨ੍ਹਾਂ ਨੂੰ ਪਤਾ ਹੈਗਾ, ਉਹਨਾਂ ਨੂੰ ਸਾਰਾ ਕੁਝ ਹੀ ਪਤਾ। ਆਪਣੇ ਟਰੈਕਟਰ ਤੇ ਡਿੱਕ ਵੀ ਨਹੀਂ ਲੱਗਿਆ ਹੋਇਆ ਵੀਰੇ, ਆਪਾਂ ਟਰੈਕਟਰ ਦੀ ਆਵਾਜ਼ ਤੇ ਖੁਸ਼ ਆ। ਆਪਣੇ ਕੋਲ ਅੱਜ ਇਹ ਚੌਥਾ ਟਰੈਕਟਰ ਆ। ਆਪਣੇ ਕੋਲ ਸਭ ਤੋਂ ਪਹਿਲਾਂ ਆਈਸ਼ਰ ਸੀਗਾ, ਆਈਸ਼ਰ ਦੀ ਆਵਾਜ਼ ਬਹੁਤ ਸੋਹਣੀ ਸੀ। ਫਿਰ ਸਵਰਾਜ ਸੀਗਾ ਸੱਤ ਸੌ ਪੈਂਤੀ, ਉਹਦੀ ਆਵਾਜ਼ ਸੋਹਣੀ ਸੀ। ਇਹਦੀ ਆਵਾਜ਼ ਵੀ ਪੂਰੀ ਸੋਹਣੀ ਆ। ਬਾਈ ਕਦੇ ਵੀ ਤੁਸੀਂ ਕਿਰਤ ਤੋਂ ਨਾ ਟੁੱਟੋ। ਕਿਰਤ ਨਾ ਟੁੱਟਣ ਨਾਲ ਤੁਹਾਡਾ ਜਿਹੜਾ ਕਰਮਾਂ 'ਚ ਫਲ ਆ ਉਹ ਘਟਦਾ ਗਾ। ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਸੀ, ਜਿੰਨੀ ਕੁ ਆਪਣੀ ਸੋਚ ਆ ਵੀ ਕੋਈ ਗੱਲ ਨਹੀਂ, ਤੁਸੀਂ ਜ਼ਹਿਰ, ਮੈਂ ਤਾਂ ਇੱਕ ਗੱਲ ਹੋਰ ਵੀ ਕਹਿਣਾ ਜ਼ਿਮੀਂਦਾਰਾਂ ਨੂੰ, ਜ਼ਹਿਰ ਮੁਕਤ ਖੇਤੀ ਕਰੋ ਤੁਸੀਂ, ਪੰਗਾ ਨਾ ਲਓ, ਇਹ 'ਚ ਵੀ ਜੀਵ ਜੰਤੂ ਆ। ਹੁਣ ਤੁਹਾਨੂੰ ਮੈਂ ਦਿਖਾ ਦੂੰਗਾ, ਆਪਣੇ ਕਿਸੇ ਪਾਸੇ ਵੀ ਦਵਾਈ ਨਹੀਂ ਪਾਈ ਹੋਈ ਚੂਹਿਆਂ ਨੂੰ। ਇਹ ਮੇਰਾ ਡੈਡੀ ਸੁਣਦਾ ਵੀ ਉਹ ਕਹੂਗਾ ਵੀ ਬਹੁਤ ਕਹਿੰਦਾ ਹੁੰਦਾ ਵੀ ਦਵਾਈ ਪਾ ਦੇ। ਮੈਂ ਕਹਿੰਦਾ ਯਾਰ ਆਪਣੀ ਕਿਸਮਤ ਕੋਈ ਨਹੀਂ ਧੋ ਸਕਦਾ, ਨਾ ਧੋਤੀ ਗਈ ਆ ਨਾ ਧੋਤੀ ਜਾਣੀ ਆ। ਮੈਂ ਇੰਨਾ ਕੁ ਦਾਅਵੇ ਨਾਲ ਕਹਿ ਸਕਦਾ, ਭਗਵਾਨ ਭਾਵੇਂ ਕੁਛ ਵੀ ਕਰ ਸਕਦਾ ਪਰ ਇਨਸਾਨ ਨਹੀਂ ਕੁਛ ਵੀ ਕਰ ਸਕਦਾ। ਵੀ ਇਹ ਗੱਲਾਂ ਨੇ ਬਾਈ, ਤੁਸੀਂ ਕਿਰਤ ਜ਼ਰੂਰ ਕਰੋ, ਤੁਹਾਨੂੰ ਸਬਰ ਆਊ, ਸੰਤੋਖ ਆਊ। ਮੈਂ ਪਹਿਲਾਂ ਪਹਿਲਾਂ ਦੁੱਧ ਦਾ ਕੰਮ ਕਰਨ ਲੱਗਿਆ ਸੀ।
ਲੈ ਵੀਰਿਓ, ਆਪਾਂ ਲਾਗੇ ਰੇ ਸਿੱਟਣਾ, ਭਰ ਲੀਆਂ ਬੋਰੀਆਂ, ਉੱਧਰ ਚੱਲਦੇ ਆਂ ਟਰੈਕਟਰ ਤੇ ਬਹਿ ਕੇ, ਦੇਖਦੇ ਆਂ ਰੱਬ ਦਿੰਦਾ ਸਾਥ ਆਪਣਾ ਵੀ ਹੈਗਾ ਆਪਣੇ ਚ ਦਮ। ਚਲੋ ਗਾਹਾਂ ਦੇਖੋ ਵੀਰੇ।